ਕਹਾਣੀ ਇਹਦੀ ਝੂਠੀ ਹੋਣੀ। ਹੁਣ ਮੈਨੂੰ ਵਿਸ਼ਵਾਸ ਹੋ ਗਿਆ ਕਿ ਉਹ ਠੀਕ ਹੀ ਠੀਕ ਹੈ ਜੋ ਮੈਂ ਆਖਿਆ ਸੀ। ਹੈ ਤਾਂ ਇਹਦੀ ਵੀਡੀਓ ਵੀ ਮੇਰੇ ਕੋਲ, ਮਗਰ ਮੈਂ ਰਿਲੀਜ਼ ਕਰੂੰਗਾ ਸਤਾਈ 'ਚ, ਨਹੀਂ ਤਾਂ ਇਹਨੇ ਹੋਟਲ ਵਾਲਾ ਬੰਦ ਕਰਾ ਦੇਣਾ। ਮਗਰ ਮੈਂ ਮੈਨੂੰ ਲੱਗਦਾ ਜੇ ਇੰਨਾ ਹੀ ਬਲ ਦੀ ਲੋੜ ਹੈ ਤੇ ਬੱਸਾਂ ਦੀ ਬਾਡੀ ਵਾਲੇ ਨੂੰ ਵੀ ਲੈ ਆਓ, ਜਿਹਦੇ ਬਾਰੇ ਚੀਫ ਮਿਨਿਸਟਰ ਸਾਹਿਬ ਕਿ ਆਪ ਹੀ ਕਹਿੰਦੇ ਸੀ ਨਾ, ਆਹ ਤੇਰੀ ਫਾਈਲ ਹੈ, ਉਹਨੂੰ ਕਰਦੇ ਸੀ ਕੀ ਨਾ ਰਾਜੇ ਵੜਿੰਗ ਨੂੰ। ਇਹ ਤਾਂ ਐਂ ਲੱਗਦਾ ਜਿਵੇਂ ਦੋਵਾਂ ਦੀ ਜੇਬ 'ਚ ਪਤਾ ਨਹੀਂ ਕਿੰਨੀਆਂ ਨੋਟਾਂ ਦੀਆਂ ਗੁੱਥੀਆਂ ਪਾਤੀਆਂ, ਜਿਹੜੇ ਬੋਲ ਝੂਠ ਹੀ ਮਾਰੀ ਜਾਂਦੇ। ਹੁਣ ਮੈਨੂੰ ਪਹਿਲਾਂ ਤਾਂ ਸੀਗਾ ਸ਼ਾਇਦ ਛੋਲੇ ਕੁਲਚੇ ਵਾਲੀ ਕਹਾਣੀ ਇਹਦੀ ਝੂਠੀ ਹੋਣੀ, ਹੁਣ ਮੈਨੂੰ ਵਿਸ਼ਵਾਸ ਹੋ ਗਿਆ ਕਿ ਉਹ ਠੀਕ ਹੀ ਠੀਕ ਹੈ ਜੋ ਮੈਂ ਆਖਿਆ ਸੀ। ਹੈ ਤਾਂ ਇਹਦੀ ਵੀਡੀਓ ਵੀ ਮੇਰੇ ਕੋਲ, ਮਗਰ ਮੈਂ ਰਿਲੀਜ਼ ਕਰੂੰਗਾ ਸਤਾਈ 'ਚ, ਨਹੀਂ ਤਾਂ ਇਹਨੇ ਹੋਟਲ ਵਾਲਾ ਬੰਦ ਕਰਾ ਦੇਣਾ। ਮਗਰ ਮੈਂ ਟਾਈਮ ਦੱਸ ਦਿੰਦਾ, ਤਿੰਨ ਵੱਜ ਕੇ ਪੰਜ ਮਿੰਟ ਤੇ ਉੱਥੇ ਛੋਲੇ ਕੁਲਚੇ ਖਾਦੇ ਸੀ। ਮੈਂ ਟਾਈਮ ਟੂਮ ਵੇਖ ਆਇਆ ਸੀ, ਸਾਰਾ ਕੁਝ ਵੇਖਿਆ ਸੀ। ਹੁਣ ਵੀਡੀਓ ਨਹੀਂ ਦੇ ਸਕਦਾ, ਮਜਬੂਰੀ ਆ। ਮਗਰ ਆ ਛੋਲੇ ਕੁਲਚੇ ਵਾਲਾ ਕਿਸ ਤਰ੍ਹਾਂ ਝੂਠ ਬੋਲਣ ਡਿਆ ਯਾਰ, ਦੱਸੋ। ਇਹ ਇਮਾਨਦਾਰ ਹੋ ਗਿਆ? ਕਹਿੰਦਾ ਇਹਦੇ ਨਾਲ ਬਲ ਮਿਲੂ। ਕਿਹਨੂੰ ਬਲ ਮਿਲੂ? ਕਿ ਚੋਰਾਂ ਨੂੰ? ਕਿ ਤੁਹਾਨੂੰ ਠੱਗੀ ਠੋਰੀ ਮਾਰਨ ਦਾ ਮਤਲਬ ਕਿ ਬੰਦਾ ਹੋਰ ਮਿਲ ਗਿਆ ਪਾਰਟੀ ਫੰਡ ਦੇਣ ਵਾਸਤੇ। ਮਾਈਨਿੰਗ ਇਹ ਨਹੀਂ ਰੁਕ ਰਹੀ। ਮੈਨੂੰ ਲੱਗਦਾ ਜੇ ਇੰਨਾ ਹੀ ਬਲ ਦੀ ਲੋੜ ਹੈ ਤੇ ਬੱਸਾਂ ਦੀ ਬਾਡੀ ਵਾਲੇ ਨੂੰ ਵੀ ਲੈ ਆਓ, ਜਿਹਦੇ ਬਾਰੇ ਚੀਫ ਮਿਨਿਸਟਰ ਸਾਹਿਬ ਕਿ ਆਪ ਹੀ ਕਹਿੰਦੇ ਸੀ ਨਾ, ਆਹ ਤੇਰੀ ਫਾਈਲ ਹੈ, ਉਹਨੂੰ ਕਰਦੇ ਸੀ ਕੀ ਨਾ ਰਾਜੇ ਵੜਿੰਗ ਨੂੰ, ਜਿਹਨੇ ਅੱਠ ਸੌ ਬੱਸਾਂ ਪੰਜਾਬ ਚੋਂ ਨਹੀਂ ਤਿਆਰ ਕਰਾਈਆਂ। ਪਹਿਲਾਂ ਬੱਸਾਂ 'ਚ ਤੇਲ ਪਵਾਇਆ, ਬੱਸਾਂ ਪੰਜਾਬ ਚੋਂ ਖਰੀਦੀਆਂ, ਤੇਲ ਪਵਾਇਆ, ਰਾਜਸਥਾਨ ਭੇਜੀਆਂ, ਉੱਥੋਂ ਬਾਡੀ ਲਵਾਈ ਤੇ ਵਾਪਸ ਲਿਆਈ। ਤੇ ਸਾਰਾ ਟੈਕਸ ਦਾ ਲਾਸ, ਤੇਲ ਦਾ ਲਾਸ ਔਰ ਬਾਡੀ ਬਣਾਉਣ ਵਾਲੇ ਦਾ ਕਾਰੋਬਾਰ ਦਾ ਲਾਸ ਪੰਜਾਬ ਨੂੰ ਹੋਇਆ। ਉਹਨੂੰ ਅਗਲੀ ਵਾਰੀ ਉਹਨੂੰ ਲਿਆਉਣਗੇ, ਇੱਕ ਮਿੰਟ ਰੁਕ, ਅਗਲੀ ਵਾਰੀ ਉਹਨੂੰ ਲਿਆਉਣਗੇ ਤੇ ਫੇਰ ਕਹਿ ਕਿ ਦੇਖੋ ਜੀ ਕਿੰਨਾ ਬਲ ਮਿਲ ਰਿਹਾ। ਬਲ ਤਾਂ ਆਪ ਹੀ ਮਿਲ ਜਾਣਾ ਜਦ ਇਹ ਜੇ ਸਾਰੇ ਤੁਹਾਡੇ ਨਾਲ ਰਲ ਗਏ। ਕਾਂਗਰਸੀਆਂ ਨੂੰ ਤੁਹਾਡਾ ਗੱਠ ਜੋੜ ਤਾਂ ਹੋਇਆ ਹੀ ਆ ਲੱਗਦਾ, ਕਿਉਂਕਿ ਜਿਹੜਾ ਤਾਂ ਨਹੀਂ ਮੰਨਦਾ ਸੀ ਉਹਦਾ ਤਾਂ ਇਹ ਕਹਿ ਦਿੰਦਾ ਵਿਧਾਨ ਸਭਾ 'ਚ ਆਹ ਰਹੀ ਫਾਈਲ, ਆਹ ਰਹੀ ਫਾਈਲ। ਇੱਕ ਤਾਂ ਪ੍ਰਧਾਨ ਸਾਹਿਬ ਦੀ ਵਿਖਾਉਂਦਾ, ਉਹ ਮੁੜ ਕੇ ਬੋਲਦਾ ਹੀ ਨਹੀਂ ਵਿਚਾਰਾ। ਉਹਨੂੰ ਨਾ ਕਿਤੇ ਹਾਰਟ ਦੀ ਕੋਈ ਪ੍ਰੋਬਲਮ ਆ ਜਾਏ, ਮੈਨੂੰ ਤਾਂ ਉਹਦਾ ਡਰ ਰਹਿੰਦਾ। ਨਿੱਕੇ ਨਿਆਣੇ ਨੇ, ਜ਼ਿੰਮੇਵਾਰੀ ਵੱਡੀ ਹੈ ਕਾਂਗਰਸ ਪਾਰਟੀ ਦੀ, ਕਰਪਸ਼ਨ ਚੋਂ ਕੱਢਣਾ, ਦੇਸ਼ ਚੋਂ ਬਚਾਉਣਾ ਵੱਡੀ ਜ਼ਿੰਮੇਵਾਰੀ ਹੈ ਉਸ ਪ੍ਰਧਾਨ ਤੇ। ਉਹ ਫਾਈਲ ਪਤਾ ਨਹੀਂ ਕੀ ਕਰਦਾ, ਮੈਨੂੰ ਲੱਗਦਾ ਜਿਵੇਂ ਚੱਬੇਵਾਲ ਨੂੰ ਵਿਖਾਉਂਦਾ ਸੀ ਨਾ, ਮੁੜ ਕੇ ਆਹੀ ਸੰਗਲ ਤੇ ਆਹ ਤਾਲਾ ਕਿਤੇ ਵੜਿੰਗ ਸਾਹਿਬ ਦੇ ਨਾ ਪੈ ਜੇ, ਮੈਨੂੰ ਤਾਂ ਇਸ ਗੱਲ ਦਾ ਡਰ ਰਹਿੰਦਾ।